ਬਹੁਤ ਗਰਮੀ ਮੰਮੀ ਬਾਹਰ, ਮੈਂ ਤੇ ਮਸਾਂ ਹੀ ਕੰਮ ਨਿਬੇੜ ਕੇ ਆਈ ਤੇ ਕਿਤੇ। ਨਾ ਕੰਮ ਹੀ ਬਹੁਤ ਜ਼ਿਆਦਾ ਬੁਰਾ ਹਾਲ ਹੋਣ ਡਿਆ ਤੇ।
ਗਰਮੀ ਹੈ ਹੀ ਬੜੀ ਆ ਤੇ। ਤੇ ਉਹ ਕਿੱਥੇ ਆ ਦੂਜੀ?
ਉਹ ਆਪਣੇ ਕਮਰੇ 'ਚ ਬੈਠੀ ਆ ਤੇ।
ਉਹ ਮਹਾਰਾਣੀ ਕਮਰੇ 'ਚ ਘਰ ਨੂੰ ਵੇਲੇ ਨਾਲ ਵੜ ਕੇ ਬਹਿ ਗਈ।
ਕੀ ਪਤਾ, ਮੈਂ ਤੇ ਹੁਣ ਕੰਮ ਧੰਦਾ ਕਰਕੇ ਆਈ, ਕੱਪੜੇ ਧੋ ਕੇ ਨਹਾ ਕੇ ਹੁਣ ਮੈਂ ਕਿਹਾ ਬੈਣੀ ਦੋ ਮਿੰਟ।
ਕੰਮ ਕਾਰ ਨਹੀਂ ਕੋਈ ਉਹਨੂੰ?
ਫਿਰ ਮੁੰਡਾ ਉਹਨੂੰ ਕੁਛ ਖਾਣ ਪੀਣ ਨੂੰ ਦੇਵਾਂਗੇ, ਦੁਪਹਿਰ ਦਾ ਟਾਈਮ ਹੋ ਜਾਣਾ ਵਾ।
ਸੁੱਤਾ ਵਾ?
ਹਾਂ ਹਾਂ, ਹੁਣ ਤੇ ਸੁੱਤਾ।
ਅੱਛਾ, ਸਕੂਲੋਂ ਆਇਆ ਨਾ, ਗਰਮੀ ਬੜੀ ਆ ਗਈ।
ਬਹੁਤ ਗਰਮੀ ਤੇ ਪਾਣੀ ਪੀ ਕੇ ਸੌਂ ਗਿਆ ਹੁਣ ਠੰਡਾ। ਰੋਟੀ ਸਕੂਲੋਂ ਖਾ ਕੇ ਆਇਆ ਸੀ ਨਾ। ਹੁਣ ਮੈਂ ਠਹਿਰ ਕੇ ਦਿੰਨੀ ਆ, ਤੱਕ ਬਹਿ ਜਾਂਦੀ ਆ।
ਅੱਛਾ ਅੱਛਾ। ਨਹੀਂ, ਉਹਨੂੰ ਆਉਂਦੇ ਨੂੰ ਪਹਿਲਾਂ ਨਿੰਬੂ ਪਾਣੀ ਬਣਾ ਦਿਆ ਕਰ।
ਹਾਂ ਹਾਂ, ਬਣਾ ਕੇ ਦਿੱਤਾ ਸੀ।
ਹਾਂ, ਸਾਰਿਆਂ ਦੀ ਕੋਈ ਜ਼ਰੂਰੀ ਨਹੀਂ ਆ ਉੱਥੇ ਗਾੜੀ ਖਰਾਸੇ ਨੂੰ ਜੁਪਣਾ ਕਿਸੇ ਨੇ, ਤੇ ਤੂੰ ਉਹਦੇ ਜੋਗਾ ਬਣਾ ਲਿਆ ਘੁੱਟ ਤੇ ਉਹਨੂੰ ਪਿਆਲਤਾ।
ਮੁੜ ਕੇ ਨੱਕ ਬੁੱਲ ਵੱਟਣਗੇ ਕਿ ਆਪਣੇ ਮੁੰਡੇ ਨੂੰ ਪਿਆਈ ਜਾਂਦੇ ਆ।
ਕੋਈ ਗੱਲ ਨਹੀਂ ਆ, ਮੁੰਡਾ ਹੁਣ ਮੁੰਡੇ ਦਾ ਧਿਆਨ ਰੱਖਣਾ, ਗਰਮੀ 'ਚ ਉਹ ਸਕੂਲੋਂ ਆਉਂਦਾ ਗੋਡੇ ਗੋਡੇ ਨੱਕ ਬੁੱਲ ਵੱਟੂਗੀ, ਇਹ ਗਾੜੀ ਬਹੁਤ ਹੈਗੀ ਆ।
ਕੋਈ ਪਤਾ ਥੋੜਾ ਹੁੰਦਾ ਵਾ ਇਹੋ ਜਿਹਿਆਂ ਦਾ।
ਕੋਈ ਨਹੀਂ ਆ, ਚੱਲ ਤੇ ਰੋਟੀ ਰਾਟੀ ਖਵਾਲ ਦੇਣੀ ਸੀ ਉਹਨੂੰ।
ਹਾਂ ਹਾਂ, ਹੁਣ ਮੈਂ ਖਵਾਲਦੀ ਆ, ਠਾਉਂਦੀ ਆ, ਹਾਲੇ ਤੇ ਵਿਹਲੀ ਹੋ ਕੇ ਹੀ ਆਈ ਆ ਤੇ।
ਤੂੰ ਨਾ ਮੁੰਡੇ ਦਾ ਧਿਆਨ ਰੱਖਿਆ ਕਰ, ਸਕੂਲੋਂ ਆਉਂਦਾ ਹੁੰਦਾ ਉਹਨੂੰ ਵੇਲੇ ਨਾਲ ਨਵਾਲ ਧਵਾਲ ਕੇ ਆਉਂਦੇ ਨੂੰ ਚਾਹ ਰੋਟੀ ਦੇ ਕੇ ਤੇ ਫੇਰ ਉਹਨੂੰ ਸਵਾਲਿਆ ਕਰ। ਸਕੰਜਵੀ ਪਿਆਲ ਕੇ, ਅਹ ਪਾਣੀ ਪਿਆਲ ਕੇ ਸਵਾਲਤਾ, ਸਕੰਜਵੀ ਵੀ ਨੀ ਘੁੱਟ ਤੇਰੇ ਕੋ ਬਣਾ ਕੇ ਦਿੱਤੀ ਗਈ, ਕੰਮ ਕਰਦੀ ਰਹਿਨੀ ਆ।
ਕੋਈ ਨੀ ਬਣਾ।
ਇਹ ਮਹਾਰਾਣੀ ਕੀ ਕਰਦੀ ਆ? ਇਹ ਕੰਮ ਨਹੀਂ ਕਰ ਸਕਦੀ? ਉੱਠ ਕੇ ਇਹਨੂੰ ਮੈਂ ਮਾਰਦੀ ਆਵਾਜ਼, ਨੀ ਕੋਮਲ, ਨੀ ਕੋਮਲ, ਇੱਧਰ ਆ। ਕਿਹੜੀ ਨਿਆਣੇ ਲੈ ਕੇ ਪਈ ਆ ਤੂੰ ਅੰਦਰ? ਵੀ ਜਿਹੜੇ ਤੇਰੇ ਜਵਾਕ ਰੋਂਦੇ ਆ, ਵੇਲੇ ਨਾਲ ਅਸੀਂ ਛੱਡ ਕੇ ਪੈ ਜਾਂਦੀ ਆ।
ਹਾਂਜੀ ਮੰਮੀ। ਕੀ ਹੋ ਗਿਆ?
ਤੈਨੂੰ ਨੀ ਬਾਹਰ ਕੰਮ ਧੰਦਾ ਦੀਂਦਾ? ਤੈਨੂੰ ਗਰਮੀ ਲੱਗਦੀ ਆ, ਗਾੜੀ ਨਿੱਕੇ ਨਿੱਕੇ ਨਿਆਣੇ ਆ ਵੀ ਜਿੰਨਾਂ ਲੈ ਕੇ ਵੜ ਜਾਂਦੀ ਤੂੰ ਅੰਦਰ।
ਤੇ ਕਿਉਂ, ਕੰਮ ਅਸੀਂ ਕਰ ਹੀ ਲਿਆ ਸਾਰਾ।
ਕਿਹੜਾ ਕੰਮ ਕੀਤਾ ਉਹਦੇ ਜੇ ਹੁਣ ਵਿਹਲੀ ਹੋ ਕੇ ਆਈ ਆ।
ਦੀਦੀ, ਆਪਾਂ ਇਕੱਠਿਆਂ ਨੇ ਕੰਮ ਕੀਤਾ ਵਾ ਸਾਰਾ।
ਕਿਹੜਾ ਇਕੱਠਿਆਂ ਨੇ ਕੀਤਾ ਵਾ? ਕੱਪੜੇ ਧੋਣ ਵਾਲੇ ਛੱਡ ਆਈ, ਉਹ ਤੇ ਮੈਂ ਧੋਤੇ ਆ। ਭਾਂਡੇ ਰੋਟੀ ਵਾਲੇ ਪਏ ਸੀ, ਉਹ ਵੀ ਮੈਂ ਮਾਂਜ ਕੇ ਆਈ ਆਂ।
ਤੂੰ ਕੀ ਉੱਥੇ ਨਿਆਣਿਆਂ ਨੂੰ ਲੈ ਕੇ ਪਈ ਸੀ ਅੰਦਰ ਵੀ ਗਰਮੀ ਬੜੀ ਵੀ ਨਿਆਣੇ ਲੈ ਕੇ ਅੰਦਰ ਪੈ ਜਾਵਾਂ ਮੈਂ?
ਵੇਲੇ ਸਿਰ ਹੀ ਉਹ ਚੱਲ ਜਾਂਦਾ ਆਫਿਸ ਤੇ ਆਪ ਵੇਲੇ ਸਿਰ ਹੀ ਬੈਠ ਜਾਂਦੀ ਅੰਦਰ ਤੇ ਸਾਰਾ ਦਿਨ।
ਰੋਟੀ ਪਾਣੀ ਬਣਾਇਆ ਤੇ ਹੈਗਾ ਵਾ, ਰੋਟੀ ਪਾਣੀ ਬਣਾਇਆ ਤੇ ਹੈਗਾ ਸਾਰਿਆਂ ਜੋਗਾ, ਉਹ ਕੋਈ ਕੰਮ ਨਹੀਂ ਹੈਗਾ, ਕੰਮਾਂ 'ਚ ਕੰਮ ਨਹੀਂ।
ਬਾਹਰ ਕੰਮ ਵੇਖਿਆ ਕਰ।
ਤੇ ਬੰਦਾ ਇਹ ਫਰਜ਼ ਹੈ ਨਾ ਕਿ ਨਾਲ ਨਾਲ ਕਰਾਵੇ। ਇਹ ਥੋੜਾ ਹੁਣ ਇਕੱਲੇ ਨੇ ਠੇਕਾ ਲਿਆ ਕਿ ਇੱਕੋ ਜਾਣਾ ਗਰਮੀ 'ਚ ਖੱਪਦਾ ਰਵੇ।
ਤੈਨੂੰ ਗਰਮੀ ਲੱਗਦੀ ਤੇ ਉਹਨੂੰ ਨਹੀਂ ਲੱਗਦੀ? ਉਹਨੇ ਨਿਆਣਾ ਵੀ ਸਾਂਭਣਾ ਸਾਰੀ ਦਿਹਾੜੀ, ਪਹਿਲਾਂ ਸਵੇਰੇ ਸਕੂਲੇ ਘੱਲਣਾ।
ਹੁਣ ਉਹ ਸਹਿ ਸਕੂਲੋਂ ਆਇਆ, ਉਹਨੂੰ ਪਾਣੀ ਧਾਣੀ ਦਿੱਤਾ, ਉਹ ਵਿਚਾਰਾ ਹੁਣ ਸਵਾਲ ਕੇ ਉਹਨੂੰ ਰੋਟੀ ਦੇਣੀ ਹੁਣ ਮੈਂ। ਤੂੰ ਮੰਮੀ ਨੂੰ ਹੀ ਕੁਝ ਫੜਾ ਦੇ ਕਰ, ਮੰਮੀ ਨੂੰ ਚਾਹ ਚੂਹ ਵੀ ਬਣਾ ਕੇ ਦਿੱਤੀ ਅੱਜ।
ਮੈਂ ਕਿਹਾ ਗਰਮੀ ਬੜੀ ਹੈ, ਚੱਲ ਚਾਹ ਥੋੜਾ ਰੁੱਕ ਕੇ ਪੀਨੇ ਆ, ਦੁਪਹਿਰ ਹੈ, ਸ਼ਾਮੀ ਅਸੀਂ ਵੈਸੇ ਵੀ ਚਾਰ ਵਜੇ ਪੀਨੇ ਚਾਹ।
ਤੇ ਮੰਮੀ ਨੇ ਤਾਂ ਪੀਣੀ ਹੁੰਦੀ ਆ, ਪਤਾ ਹੀ ਆ ਮੰਮੀ ਪੀਂਦੀ ਪੀਂਦੀ ਚਾਹ।
ਚਾਹ ਦੇਣੀ ਇਹਨੇ ਮੈਨੂੰ, ਇਹਨੂੰ ਗਰਮੀ ਵੇਲੇ ਨਾ ਲੱਗਣ ਡੈ ਪੈਂਦੀ ਆ। ਹੋਵੇ ਨਾ ਵੀ ਨਿੱਕੇ ਨਿੱਕੇ ਨਿਆਣੇ ਆ ਤੇ ਲੈ ਕੇ ਅੰਦਰ ਵੜ ਗਈ, ਫੇਰ ਤੇ ਚੱਲ ਮੈਨੂੰ ਵੀ ਪਤਾ ਹੋਵੇ ਵੀ ਮੇਰੇ ਪੁੱਤ ਦੇ ਬੱਚੇ ਆ, ਕਿਤੇ ਸਾਹਮਣੇ ਨਹੀਂ ਅੰਦਰ, ਟਾਈਮ ਨਾਲ ਅੰਦਰ ਵੜ ਕੇ ਤੇ ਬਹਿ ਜਾਊਗੀ ਬਿੱਲ ਫੂਕਣ ਨੂੰ। ਕੰਮ ਕਾਰ ਨਹੀਂ ਆ ਕੋਈ ਵੀ ਵੇਂਦੀ ਹੈਗੀ, ਪਤਾ ਨਹੀਂ ਕੋਈ ਮਾਸਾ ਜਿੰਨਾ ਨੀ ਤੇਰੀ ਮਾਂ ਨੇ ਤੈਨੂੰ ਦੱਸਿਆ ਵੀ ਕਿੱਦਾਂ ਕੰਮ ਕਰਨਾ, ਘਰ ਦੇ ਕੰਮ ਕਿੱਦਾਂ ਹੁੰਦੇ ਆ। ਬਸ ਫੋਨਾਂ ਤੇ ਚਿੰਬੜੇ ਰਹਿਣਾ ਸਾਰੀ ਦਿਹਾੜੀ ਲਾ ਕੇ ਏਸੀ ਪੱਖੇ।
ਹਾਂ ਤੇ ਨਾਲ ਕਰਾਵੇ, ਮੇਰੀ ਵੀ ਜਾਨ ਥੋੜੀ ਸੌਖੀ ਹੋ ਜੇ।
ਸੌਖੀ ਹੋਵੇ।
ਆਪ ਤੇ ਮੈਡਮ ਬਣ ਕੇ ਬਹਿ ਜਾਂਦੀ ਆ। ਹੁਣ ਮੈਂ ਸਹਿਜ ਲਈ ਰੋਟੀ ਵੀ ਬਣਾਉਣੀ ਆ ਹਲੇ, ਉਹ ਵੀ ਤੇ ਮੈਨੂੰ ਸਾਰਾ ਕੰਮ ਕਰਨਾ ਪੈਂਦਾ ਵਾ।
ਤੇ ਦੀਦੀ ਮੈਂ ਵੀ ਉਹਨੂੰ ਰੋਟੀ ਦੇਣੀ ਆ, ਫਿਰ ਕੀ, ਮੇਰਾ ਵੀ ਤੇ ਬੱਚਾ ਵਾ, ਮੈਂ ਵੀ ਤੇ ਉਹਨੂੰ ਪੁੱਛਦੀ ਆ ਅੱਗੇ ਪਿੱਛੇ।
ਤੇਰਾ ਬੱਚਾ ਕਿੱਥੋਂ ਆ ਗਿਆ ਨੀ ਉਹ?
ਤੇਰਾ ਕਿੱਦਾਂ ਹੋ ਗਿਆ? ਉਹ ਜਿਹਦਾ ਪੁੱਤ ਵਾ ਉਹ ਉਹਦਾ ਹੀ ਆ।
ਮੇਰਾ ਪੁੱਤ ਵਾ।
ਤੇ ਜਿਹੜਾ ਮੈਂ ਉਹਨੂੰ ਪਿਆਰ ਕਰਦੀ ਹਾਂ ਇੰਨਾ।
ਪਿਆਰ ਕਰਨ ਨਾਲ ਪੁੱਤ ਨਹੀਂ ਹੋ ਜਾਂਦੇ, ਪੁੱਤ ਆਪਣੇ ਪੁੱਤ ਹੁੰਦੇ ਆ।
ਐਵੇਂ ਕਿਹੜਾ ਪਿਆਰ ਨਾਲ ਏਦਾਂ ਵਾ ਜਿਹੜਾ ਤੂੰ ਇੰਨਾ ਕਰਦੀ ਆਂ। ਮੈਂ ਜਾਵਾਂ ਫਿਰ ਮੰਮੀ ਰੋਟੀ ਲਾਵਾਂ, ਵਧੀਆ।
ਆ ਜਾ ਫੁਲਕੇ ਦੋ ਲਾ ਤੇ ਉਹਨੂੰ ਖਵਾਲ ਨਿਆਣੇ ਨੂੰ ਠਾਲ ਕੇ। ਜਾ ਉੱਠ ਕੇ ਤੇ ਚਾਹ ਘੁੱਟ ਬਣਾ ਕੇ ਤੇ ਲਿਆ। ਨਾ ਕੋਈ ਕੰਮ ਨਾ ਕਾਰ ਤੈਨੂੰ, ਨਾ ਕੋਈ ਚੱਜ ਲੈਣਾ ਨਾ ਦੇਣਾ, ਵੜ ਜਾਂਦੀ ਅੰਦਰ ਵੇਲੇ ਨਾਲ ਹੀ। ਪਤਾ ਨਹੀਂ ਕੀ ਅੰਤ ਲਿਆ ਮੇਰੇ ਪੁੱਤ ਦਾ, ਇੰਨਾ ਚਿਰ ਹੋ ਗਿਆ ਵਿਆਹ ਨੂੰ ਤੇ ਤੇ ਰੱਬ ਧੀ ਦੇ ਛੱਡੇ, ਪੁੱਤ ਨਹੀਂ ਤੇ। ਸਹਿਜ ਮੇਰਾ ਪੁੱਤ, ਸਹਿਜ ਜਿਹਦਾ ਪੁੱਤ ਉਹਦਾ ਪੁੱਤ ਵਾ ਕਿ ਇਹਦਾ ਕਿੱਦਾਂ ਹੋ ਗਿਆ, ਪਤਾ ਨਹੀਂ ਕਿੱਥੋਂ ਮੱਥੇ ਮਾਰੀ ਆ।
ਮੇਰੇ ਨਾਲ ਪਤਾ ਨਹੀਂ ਕਿਉਂ ਇੱਦਾਂ ਕਰਦੇ ਨੇ। ਫਿਰ ਕੀ ਏ, ਸਹਿਜ ਵੀ ਤੇ ਮੇਰਾ ਪੁੱਤ ਹੀ ਏ। ਮੰਮੀ ਕਿਉਂ ਮੈਨੂੰ ਇੰਨੇ ਮਿਹਣੇ ਮਾਰਦੇ ਨੇ, ਦੀਦੀ ਵੀ ਬੜੇ ਮਿਹਣੇ ਮਾਰਦੇ ਨੇ। ਫਿਰ ਕੀ, ਰੱਬ ਨੇ ਜੇ ਹਲੇ ਮੈਨੂੰ ਨਹੀਂ ਦਿੱਤਾ ਤੇ ਦੇ ਦੂਗਾ ਰੱਬ। ਰੱਬ ਦੇ ਘਰ ਦੇਰ ਅੰਧੇਰ ਥੋੜ੍ਹੀ ਨਾ ਵਾ। ਹੇ ਪਰਮਾਤਮਾ, ਦੇ ਦੇ, ਬਸ ਕਰ, ਬਹੁਤ ਮਿਹਣੇ ਦਵਾਤੇ ਤੂੰ ਮੈਨੂੰ, ਬਸ ਕਰ ਜਾ ਹੁਣ, ਮੇਰੀ ਵੀ ਝੋਲੀ 'ਚ ਖੁਸ਼ੀਆਂ ਪਾ ਦੇ ਹੁਣ।
ਮੰਮਾ, ਮੰਮਾ।
ਆਈ ਸਹਿਜ? ਹਾਂ ਸਹਿਜ, ਕੀ ਹੋਇਆ ਵਾ?
ਮੇਰੀ ਮੰਮਾ, ਭੁੱਖ ਲੱਗੀ ਆ।
ਕੀ ਖਾਣਾ ਵਾ?
ਰੋਟੀ ਰਹਿਣ ਦੋ, ਹੋਰ ਭਾਵੇਂ ਜੋ ਮਰਜ਼ੀ ਬਣਾ ਦਿਓ।
ਚੱਲ ਫਿਰ ਪੰਜ ਮਿੰਟ ਅੰਦਰ ਬਹਿ, ਮੈਂ ਤੇਰੇ ਵਾਸਤੇ ਲੈ ਕੇ ਆਨੀ ਆ, ਠੀਕ ਹੈ?
ਹਾਂਜੀ।
ਲੈ ਪੋਹਾ ਤੇ ਸੌਸ ਪਾ ਦਾਂ? ਕਿੰਨੀ ਕੁ ਪਾਉਂਗਾ?
ਥੋੜੀ ਪਾਇਓ।
ਅੱਲਾ ਕਾਕੇ ਪਾਣੀ ਇੱਕ ਸਿਪ ਲੈ ਬਸ, ਠੀਕ ਹੈ? ਬਸ। ਬੜੇ ਥੋੜੇ ਖਾਦੇ ਤੂੰ ਹਾਲੇ ਤੱਕ, ਛੇਤੀ ਛੇਤੀ ਖਾ ਕੇ।
ਮੰਮਾ, ਬਸ।
ਕਿਉਂ, ਖਾ ਲੈ ਕਿ ਮਾਸਾ ਖਾਧੀ ਤੂੰ?
ਨਹੀਂ, ਬਸ, ਮੇਰੇ ਢਿੱਡ 'ਚ ਪੀੜ ਜਿਹੀ ਹੋਣ ਡਈ ਆ।
ਕਿਉਂ, ਤੇਰੇ ਢਿੱਡ ਨੂੰ ਕੀ ਹੋਇਆ ਵਾ? ਖਾਂਦਾ ਨਹੀਂ? ਗਰਮੀ ਪੈ ਗਈ ਏ।
ਨਹੀਂ, ਵੈਸੇ ਮੇਰੇ ਪੀੜ ਹੋਣ ਡਈ ਆ।
ਹੈ, ਤੈਨੂੰ ਨਜ਼ਰ ਤੇ ਨਹੀਂ ਲੱਗ ਗਈ?
ਮੈਂ ਗਾੜੀ ਬੜਾ ਸੋਹਣਾ ਵਾਂ।
ਨਹੀਂ ਨਹੀਂ, ਨਜ਼ਰ ਲੱਗ ਗਈ ਹੋਣੀ, ਤਾਂ ਹੀ ਕਰਕੇ ਕੁਝ ਖਾਂਦਾ ਹੈ ਨਹੀਂ, ਮਾੜੀ ਮੋਟੀ ਖਾ ਕੇ ਤੇ ਢਿੱਡ 'ਚ ਪੀੜ ਲਾ ਛੱਡਦਾ ਵਾ।
ਨਹੀਂ, ਮੇਰੇ ਵੈਸੇ ਹੋਣ ਡਈ ਢਿੱਡ।
ਖਲੋ ਜਾ, ਮੈਂ ਤੇਰੇ ਨਜ਼ਰ ਲਾਨੀ ਆ, ਲਿਆ ਕੇ ਨਾ ਲੂਣ ਵਰਦੀ ਤੇਰੇ ਸਿਰ 'ਚੋਂ।
ਮੰਮੀ ਵੀ ਆਤੀ ਕਰਾਉਂਦੀ, ਮੈਨੂੰ ਨਜ਼ਰ ਲੱਗੀ, ਮੈਂ ਗਾੜੀ ਬੜਾ ਸੋਹਣਾ ਵਾਂ।
ਆ ਨਜ਼ਰ ਲਾਵਾਂ।
ਲੈ ਹੱਸਣ ਕਿਉਂ ਦੇ, ਚੁੱਪ ਕਰ।
ਆ ਕੀ ਕਰਨ ਦੀ ਮੇਰੇ ਪੁੱਤ ਨੂੰ? ਮੇਰਾ ਪੁੱਤ ਇਹ ਕੀ ਜਾਦੂ ਟੂਣੇ ਕਰਦੀ ਫਿਰਦੀ ਆ?
ਦੀਦੀ ਮੈਂ ਨਜ਼ਰ ਲਾਉਂਦੀ ਆ ਉਹਦੀ।
ਹੈਂ? ਨਾਲੇ ਨਜ਼ਰ ਕਿਹਦੀ ਲੱਗਣੀ? ਤੇਰੀ ਲੱਗਣੀ ਆ। ਪਤਾ ਨੀ ਕੀ ਜਾਦੂ ਟੂਣੇ ਕਰਦੀ ਫਿਰਦੀ ਆ। ਆਪਣਾ ਕੋਈ ਧੀ ਪੁੱਤ ਹੈ ਨਹੀਂ ਆ ਤੇ ਦੂਜਿਆਂ ਦੇ ਵੇਖ ਕੇ ਜਰਿਆ ਨਹੀਂ ਜਾਂਦਾ ਇਹਦੇ ਕੋ।
ਕੀ ਹੋਇਆ ਵਾ?
ਇਹ ਪਤਾ ਨੀ ਕੀ ਕਰਨ ਡਈ ਆ ਜਾਦੂ ਟੂਣੇ ਜਿਹਾ ਕੋਈ ਹੋਰ ਹੀ ਕੁਝ।
ਆ ਕੀ ਆ ਮੁੱਠ ਤੇਰੀ ਚ?
ਮੰਮੀ ਕੁਛ ਨਹੀਂ, ਲੂਣ ਹੈਗਾ ਉਹਦੇ ਸਿਰ ਤੋਂ ਵਾਰਨ ਦਾ, ਢਿੱਡ ਪੀੜ ਹੁੰਦੇ ਵਿਚਾਰੇ ਦਾ।
ਸਹਿਜ ਉੱਤੋਂ ਦੀ ਵਾਲਾ ਨਹੀਂ।
ਢਿੱਡ ਪੀੜ ਲੂਣਾ ਲੂਣ ਵਾਲਿਆਂ ਹਟ ਜਾਂਦੀ ਆ।
ਆ ਮੈਂ ਤੇ ਕਦੀ ਸੁਣੀ ਨਹੀਂ ਆ ਕਿ ਢਿੱਡ ਪੀੜਾਂ ਵੀ ਲੂਣਾਂ ਦੇ ਨਾਲ।
ਤੂੰ ਉਹਨੂੰ ਕਿਤੇ ਕੋਈ ਗੋਲੀ ਦਿੰਦੀ ਆ, ਮੈਨੂੰ ਦੱਸਦੀ ਆ ਵੀ ਮੰਮੀ ਸਹਿਜ ਦਾ ਢਿੱਡ ਦੁਖਣ ਡਿਆ।
ਨਾਲੇ ਇਹਦਾ ਕੋਈ ਫਰਜ਼ ਨਹੀਂ ਗੋਲੀ ਵੀ ਦੇਣ ਦਾ, ਗੋਲੀ ਆਪੇ ਦੇ ਲਾਂਗੇ ਅਸੀਂ।
ਫੇਰ ਕੀ ਦੀਦੀ, ਜਿੰਨਾ ਤੁਹਾਡਾ ਵਾ ਬੱਚਾ ਮੇਰਾ ਵੀ ਤੇ ਹੈਗਾ ਵਾ।
ਨਹੀਂ, ਉਹਨਾਂ ਨਹੀਂ ਆ ਤੇਰਾ, ਇਹ ਮੇਰਾ ਵਾ ਬਸ।
ਜਾ ਕੇ ਤੇ ਆਪਣਾ ਕੰਮ ਕਰ ਚੰਗਾ, ਇਹੋ ਜਿਹੇ ਪੁੱਠੇ ਸਿੱਧੇ ਕੰਮ ਨਾ ਕਰਿਆ ਕਰ।
ਤੂੰ ਇਹਦੇ ਨੇੜੇ ਤੇੜੇ ਨਾ ਆਏ ਕਰ ਬਸ, ਮੇਰੇ ਪੁੱਤ ਦੇ ਲਾਗੇ ਨਹੀਂ ਆਉਣੀ ਚਾਹੀਦੀ, ਉਹ ਤੋਂ ਦੂਰ ਰਹੇ ਕਰ।
ਹਾਂ, ਜਾ ਜਾ ਕੇ ਤੇ ਚੌਂਕੇ ਦਾ ਕੰਮ ਕਰਿਆ ਕਰ।
ਆਪਣਾ ਲਿਆ ਕੋਈ ਬੱਚਾ ਤੇ ਫਿਰ ਵੇਖਾਂਗੇ, ਉਹਨੂੰ ਸੰਭਾਲੇਗਾ ਤੇ ਉਹਨੂੰ ਖਵਾਏ ਪਿਆਏ ਕਰ ਤੂੰ। ਮੇਰੇ ਪੁੱਤ ਲਾਗੇ ਆਉਣ ਦੀ ਨਹੀਂ ਕੋਈ ਲੋੜ। ਚੱਲ ਮੇਰਾ ਪੁੱਤ ਬਹਿ।
ਚੱਲ ਬਹਿ, ਦਵਾਈ ਦੇ ਇਹਨੂੰ ਕੋਈ ਗੋਲੀ ਲਿਆ ਕੇ।
ਪਤਾ ਨਹੀਂ ਆ ਕੀ ਲਿਆ ਕੇ ਖਵਾਤਾ ਇਹਨੂੰ। ਠੀਕ ਆ ਮੰਮੀ। ਹਾਂ, ਮੈਂ ਮੰਮੀ ਨਾਲ ਕਰਦੀ ਆ ਗੱਲ। ਮੰਮੀ ਤੇ ਲੱਗਦਾ ਅੱਗੇ ਚਾਹੁੰਦੇ ਆਪ ਹੀ ਇਦਾਂ ਹੀ। ਠੀਕ ਆ, ਚਲੋ ਮੈਂ ਕਰਦੀ ਆ ਗੱਲ ਮੰਮੀ ਨਾਲ। ਠੀਕ ਆ, ਓਕੇ।
ਕਿਹਦਾ ਫੋਨ ਵਾ ਸੁਖਵਿੰਦਰ?
ਕੁਝ ਨਹੀਂ ਮੰਮੀ, ਮੰਮੀ ਮੇਰੀ ਦਾ ਫੋਨ ਆਉਣ ਡਿਆ ਸੀ।
ਕੀ ਆਖਣ ਡਏ ਸੀ?
ਮੰਮੀ ਭਾਜੀ ਬਾਰੇ ਕਰਨ ਡਏ ਸੀ ਗੱਲ ਕਿ ਭਾਜੀ ਦਾ ਕੁਝ ਕਰਨਾ ਵਾ।
ਹਾਂ, ਕੀ ਵਿਆਹ ਵੀ ਉਹਦਾ?
ਆਹੋ, ਵਿਆਹ ਹੀ ਤੇ।
ਭੈਣਾ ਮੈਂ ਤੇ ਆਪ ਧੀਏ ਕਾਲੀ ਆਂਗੀ। ਹੋ ਜੇ ਹੁਣ ਕਿੰਨਾ ਚਿਰ ਤੇ ਹੋ ਗਿਆ ਵਿਆਹ ਹੋਏ ਨੂੰ, ਤੇ ਮੇਰਾ ਪੁੱਤ ਅਜੇ ਓਦਾਂ ਤੁਰਿਆ ਫਿਰਦਾ, ਤੇ ਧੀਆਂ ਪੁੱਤਾਂ ਤੋਂ ਬਿਨਾਂ ਕਾਹਦੀ ਜ਼ਿੰਦਗੀ ਆ?
ਆਹੋ, ਤੇ ਨਾਲੇ ਕਾਹਦੀ ਜ਼ਿੰਦਗੀ ਆ।
ਤੇ ਮੈਂ ਕਰਦੀ ਆ ਉਹਦੇ ਨਾਲ ਗੱਲ।
ਪੁੱਛੋ ਤੁਸੀਂ ਭਾਜੀ ਨੂੰ ਪੁੱਛੋ।
ਆਹੋ, ਵੀ ਇਹ ਤਲਾਕ ਭਾਜੀ ਨੂੰ ਮਨਾਉਣਾ ਪੈਣਾ ਵਾ ਥੋੜਾ ਜਿਹਾ ਤਕੜੇ ਹੋ ਕੇ।
ਆਓ ਚਲੋ ਕਿਸੇ ਨਾ ਕਿਸੇ ਤਰ੍ਹਾਂ ਮਨਾਓ ਕਿ ਕਰਨਾ ਹੀ ਪੈਣਾ ਵਾ, ਏਦਾਂ ਥੋੜਾ ਸਾਰੀ ਜ਼ਿੰਦਗੀ ਭਾਜੀ ਦੀ ਕਿੰਨੀ ਔਖੀ ਹੈ ਬੱਚਿਆਂ ਤੋਂ ਬਿਨਾਂ।
ਆਹੋ ਆਹੋ, ਕਿਸੇ ਦਾ ਪਹਿਲੋਂ ਫਾਹ ਨਿਬੇੜਾਂਗੇ ਤੇ ਫੇਰ ਹੀ। ਨਹੀਂ ਭਈ ਔਖਾ ਵਾ ਔਖਾ।
ਬੱਚੇ ਤੇ ਜ਼ਰੂਰੀ ਆ।
ਹਾਂ।
ਤੇ ਇਹਦਾ ਕੰਮ ਨਿਬੇੜੋ, ਇਹਨੂੰ ਕੁਝ ਕਹੋ, ਇਹਨੂੰ ਪੁੱਛੋ, ਚੱਜ ਨਾਲ ਗੱਲ ਕਰੋ ਵੀ।
ਆਹੋ, ਕਿਸੇ ਨੂੰ ਕਹਿੰਦੇ ਆ ਤੇ ਘਰਦਿਆਂ ਨਾਲ ਗੱਲ ਕਰਦੇ ਆ ਵੀ ਤਲਾਕ ਲਿਖ ਦੇ, ਜਦੋਂ ਬੱਚਾ ਹੀ ਨਹੀਂ ਹੋਣਾ ਤਾਂ ਅਸੀਂ ਇਹਨੂੰ ਕੀ ਕਰਨਾ ਵਾ।
ਆਹੋ, ਤੇ ਬੜੀ ਵਧੀਆ ਮੰਮੀ ਕਹਿਣ ਡਈ ਚਾਚੀ ਦੇ ਰਿਸ਼ਤੇਦਾਰਾਂ 'ਚ ਹੀ ਕੁੜੀ ਤੇ ਚੰਗੀ ਆ, ਪੜ੍ਹੀ ਲਿਖੀ ਆ।
ਆਹੋ। ਹੂੰ। ਅੱਛਾ।
ਤੇ ਮੈਂ ਕਿਹਾ ਚੱਲ ਪੁੱਛ ਲੈਨੇ ਆ ਮੰਮੀ ਨੂੰ।
ਆਹ ਨਹੀਂ ਕਰ ਲੈਨੇ ਆ ਕਿ ਮੇਰਾ ਪੁੱਤ ਵੀ ਤੇ ਪੜ੍ਹਿਆ ਲਿਖਿਆ ਵਾ।
ਕਰੀਏਗਾ ਤੁਸੀਂ ਕਹੋ। ਆਹ ਤੇ ਕਹੋ ਭਾਜੀ ਨੂੰ ਤੇ ਕੋਈ ਨੀ ਮਨਾਉਣਾ ਪੈਣਾ ਏਦਾਂ ਹੀ।
ਆਹੋ, ਚੰਗਾ ਸਗੋਂ ਪੜ੍ਹੀ ਲਿਖੀ ਹੋਊ ਤੇ ਦੋਵੇਂ ਜਾਣੇ ਨੌਕਰੀ ਕਰੀ ਜਾਣਗੇ।
ਹੂੰ ਹੂੰ ਇਹ ਤੇ ਮਨਾਉਣਾ ਹੀ ਪੈਣਾ ਭਾਜੀ ਨੂੰ ਤੇ।
ਆਹੋ। ਤੇ ਆਹ ਨਾਲ ਧੀਆਂ ਪੁੱਤਾਂ ਬਾਦਲੇ ਤੇ ਬੰਦਾ ਤੁਰਿਆ ਫਿਰਦਾ, ਧੀਆਂ ਪੁੱਤਾਂ ਤੋਂ ਬਿਨਾਂ ਕਾਹਦੀ ਜ਼ਿੰਦਗੀ ਆ।
ਨਾਲ ਭਾਜੀ ਚੰਗੀ ਭਲੀ ਨੌਕਰੀ ਕਰਦੇ ਆ, ਕਿਹੜੀ ਕਿਸੇ ਚੀਜ਼ ਦੀ ਘਾਟ ਵਾ।
ਆਹੋ। ਨਹੀਂ ਕਰਦੀ ਆ ਮੈਂ ਗੱਲ ਇਹਦੀ, ਨਿਬੇੜਦੀ ਇਹਦਾ ਫਾਹ।
ਤੇ ਆਹ ਇਹਦਾ ਫਾਇਆ ਨਿਬੇੜੋ ਤੇ ਕੱਢੋ ਕਿਸ ਤਰ੍ਹਾਂ ਐਵੇਂ ਕਲੰਕ ਜਿਹਾ।
ਆਹ ਆਹ ਆਹੋ। ਕੀ ਕਰਨ ਡਈ ਆ?
ਕੁਛ ਨਹੀਂ ਮੰਮੀ, ਬੈਠੀ ਆ ਬਸ ਵਿਹਲੀ।
ਵਿਹਲੀ ਨਾ ਬਹਿ, ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਵੀ ਤੂੰ ਏਦਾਂ ਕਰ ਵੀ ਤਲਾਕ ਲਿਖ ਦੇ ਮੇਰੇ ਪੁੱਤ ਨੂੰ।
ਮੰਮੀ, ਇਹ ਕਿੱਦਾਂ ਦੀ ਗੱਲਾਂ ਕਰਨ ਦੇ ਤੁਸੀਂ?
ਗੱਲਾਂ ਮੈਂ ਚੰਗੀਆਂ ਕਰਨ ਡਈ ਆ, ਮੇਰੇ ਕੋ ਹੁਣ ਨਹੀਂ ਆਪਣੇ ਪੁੱਤ ਦੇ ਮੂੰਹ ਵੱਲ ਵੇਖਿਆ ਜਾਂਦਾ। ਧੀ ਪੁੱਤ ਦੀ ਲੋੜ ਵਾ, ਦੂਜਾ ਉਹਦੇ ਤੋਂ ਮਗਰੋਂ ਵਿਆਹਿਆ ਤੇ ਉਹਦਾ ਪੁੱਤ ਗੱਭਰੂ ਹੋ ਗਿਆ, ਤੇ ਮੈਨੂੰ ਵੀ ਗਾੜੀ ਧੀ ਪੁੱਤ ਦੀ ਵੀ ਲੋੜ ਵਾ।
ਤੁਸੀਂ ਆਪਣੇ ਪੁੱਤਰ ਨੂੰ ਪੁੱਛਿਆ ਵਾ ਤਲਾਕ ਦਾ?
ਪੁੱਤ ਨੂੰ ਮੈਂ ਪੁੱਛ ਲੂੰਗੀ, ਉਹਨੇ ਮੈਨੂੰ ਪਤਾ ਵਾ ਵੀ ਉਹਨੇ ਨਹੀਂ ਗਾ ਮੰਨਣਾ ਤੇ ਉਹਨੂੰ ਮੈਂ ਮਨਾਉਣਾ ਵਾਗਾ। ਪਹਿਲਾਂ ਤੂੰ ਲਿਖ ਕੇ ਦੇ, ਤੂੰ ਕਹਿ ਵੀ ਮੈਂ ਆਪਣੀ ਮਰਜ਼ੀ ਨਾਲ ਲਿਖਿਆ ਵਾ। ਏਦਾਂ ਨੀ ਗਾ ਸਰਨਾ।
ਮੈਂ ਕਿੱਥੇ ਜਾਊਂਗੀ? ਤੁਸੀਂ ਮੇਰਾ ਸੋਚਿਆ ਵਾ ਕਦੀ? ਮੈਂ ਕਿਤੇ ਬੂਹੇ ਤੇ ਜਾ ਕੇ ਬਵਾਂ?
ਤੂੰ ਜਾ ਆਪਣੇ ਪੇਕੇ ਜਾ ਕੇ, ਹੋਰ ਕਿੱਥੇ ਜਾਣਾ ਵਾ ਤੇਰਾ?
ਭਰਜਾਈਆਂ ਵਾਲਾ ਮੰਮੀ ਮੇਰਾ ਘਰ ਹੈ, ਮੈਨੂੰ ਉਹ ਵਾੜਨਗੇ ਆਪਣੇ ਘਰ?
ਉਹ ਨੀ ਗਾ ਸਾਨੂੰ ਪਤਾ, ਸਾਨੂੰ ਵੀ ਹੁਣ ਧੀ ਪੁੱਤ ਚਾਹੀਦਾ ਵਾ ਕਿ ਨਿਆਣਾ ਆਉਂਦਾ ਵਾ ਆਫਿਸੋਂ, ਕੋਈ ਅੱਗੇ ਪਿੱਛੇ ਫਿਰੇ, ਕੋਈ ਪਿੱਛੇ ਫਿਰੇ, ਤੇ ਹੋਰ ਤੇ ਦਿਲ ਹੁੰਦਾ ਵਾ।
ਕੋਈ ਨਹੀਂ ਮੰਮੀ, ਬਥੇਰੇ ਇਲਾਜ ਚੱਲੇ ਨੇ, ਕੋਈ ਨਾ ਕੋਈ ਇਲਾਜ ਕਰਾ ਲੈਂਦੇ ਆ ਜਾਂ ਕਿਸੇ ਦਾ ਕੋਈ ਨਹੀਂ ਕਿਸੇ ਦਾ ਗੋਦ ਲੈ ਲੈਂਦੇ ਆ, ਅੱਜ ਕੱਲ੍ਹ ਕਿਹੜਾ।
ਕੋਈ ਨੀ, ਇਲਾਜ ਵੇਖਾਂਗੇ ਬਾਅਦ ਚ। ਏਦਾਂ ਨੀ ਮੇਰੇ ਕੋਲ ਗੋਦਾਂ ਗਾਦਾਂ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਤੇ ਮੈਂ ਕਰਨਾ ਆਪਣੇ ਪੁੱਤ ਦਾ ਵਿਆਹ। ਕੁੜੀ ਦੀ ਦੱਸ ਪੈਣ ਡਈ ਹੈਗੀ ਤੇ ਅਸੀਂ ਰਿਸ਼ਤਾ ਕਰ ਦੇਣਾ ਵਾਗਾ, ਤੇ ਤੂੰ ਗਾੜੀ ਵੇਖ ਆਪਣਾ ਕੀ ਹਿਸਾਬ ਕਿਤਾਬ ਬਿਲਾ ਕਰ ਆਪਣਾ।
ਮੰਮੀ, ਹੋ ਜਾਊਗਾ, ਇੱਥੇ ਕਿਹੜਾ ਮੈਂ ਰੱਬ ਦੇ ਮਾਂ ਮਾਰੇ ਨੇ ਜਿਹੜਾ ਹੋਊਗਾ ਨਹੀਂ।
ਉਹ ਬੜਾ ਚਿਰ ਹੋ ਗਿਆ, ਹੁਣ ਹੋਣਾ ਹੋਣਾ ਕੀ ਹੈਗਾ।
ਮੈਂ ਨਹੀਂ ਮੰਮੀ ਤਲਾਕ ਦੇਣਾ ਇਹਨਾਂ ਨੂੰ। ਮੇਰੇ ਮਾਪਿਆਂ ਨੇ ਸਿਖਾ ਕੇ ਭੇਜਿਆ ਵਾ ਕਿ ਜਿੱਥੇ ਵਿਆਹ ਕੇ ਜਾਈਦਾ ਹੈ ਨਾ, ਉੱਥੋਂ ਅਰਥੀ ਉੱਠਦੀ ਹੈ ਆਪਣੀ।
ਅਰਥੀ ਉਰਥੀ ਦਾ ਨਹੀਂ ਮੈਨੂੰ ਪਤਾ, ਸਿੱਧੀ ਜਿਹੜੀ ਗੱਲ, ਏਦਾਂ ਨਾ ਜਾਵੇਂਗੀ, ਭਲਮਾਨਸੀ ਨਾਲ ਨਾ ਜਾਵੇਂਗੀ ਤੇ ਫਿਰ ਤੂੰ ਦੂਜੇ ਰੋਕ ਘੱਲ ਦੂੰ ਮੈਂ।
ਮੰਮੀ, ਤੁਸੀਂ ਮੇਰੇ ਮਾਸਾ ਨੇ ਸੋਚਿਆ ਮੈਂ ਜਾਊਂਗੀ ਕਿੱਥੇ?
ਪੇਕੇ ਜਾ ਆਪਣੇ।
ਤੁਹਾਨੂੰ ਮਾਸਾ ਮੇਰੇ ਤੇ ਤਰਸ ਨਹੀਂ ਹੈਗਾ?
ਤੇ ਮੇਰੇ ਪੁੱਤ ਤੇ ਨਹੀਂ ਮੈਨੂੰ ਤਰਸ ਆਉਂਦਾ, ਮੈਂ ਕੀ ਕਰਾਂ? ਮੇਰੇ ਕੋਲ ਨੀ ਨਾ ਵੇਖਿਆ ਜਾਂਦਾ ਉਹ। ਧੀ ਪੁੱਤ ਹੋਵੇ ਕੋਈ ਤੇ ਮੈਂ ਮੈਨੂੰ ਪਤਾ ਹੋਵੇ ਵੀ ਨਿਆਣਾ ਸਾਂਭਣਾ ਵਾ ਇਹਨੇ ਵੀ, ਤੇ ਮੇਰੇ ਪੁੱਤ ਦਾ ਧੀ ਪੁੱਤ।
ਮੇਰੀ ਸੌ ਦੀ ਇੱਕ ਗੱਲ ਸੁਣ ਲਓ, ਮੈਂ ਨਹੀਂ ਤਲਾਕ ਦੇਣਾ ਜੇ, ਬਾਕੀ ਤੁਸੀਂ ਜੋ ਮਰਜ਼ੀ।
ਕੋਈ ਨਹੀਂ, ਜਾਂਚ ਵਾ ਮੈਨੂੰ ਤਲਾਕ ਦਵਾਉਣ ਦੀ, ਦਵਾ ਲੂੰਗੀ ਮੈਂ।
ਜ਼ਬਰਦਸਤੀ ਕੋਈ।
ਕੀ ਗੱਲ ਹੋਈ ਮੰਮੀ?
ਗੱਲ ਕੁਛ ਨਹੀਂ, ਉਹ ਨਹੀਂ ਮੰਨਦੀ।
ਕਿਉਂ ਮੰਨਦੀ ਕਿਉਂ ਨਹੀਂ ਆ?
ਉਹ ਆਂਦੀ ਮੈਂ ਜੋ ਮਰਜ਼ੀ ਕਰ ਲਊ, ਮੈਂ ਤਲਾਕ ਨਹੀਂ ਜੇ ਦੇਣਾ।
ਫਿਰ ਏਦਾਂ ਨਹੀਂ ਜਾਣਾ ਤੇ ਜਲੀਲ ਹੋ ਕੇ ਜਾਊਗੀ ਕਿ ਫਿਰ
ਆਹ ਧੱਕੇ ਮਾਰ ਕੇ ਕੱਢਣੀ ਪੈਣੀ ਆ। ਮੈਂ ਤੇ ਕਿਹਾ ਸੀ, ਮੈਂ ਕਿਹਾ ਤੈਨੂੰ ਪਿਆਰ ਨਾਲ ਨਹੀਂ, ਜੇ ਤੈਨੂੰ ਪਿਆਰ ਦੀ ਭਾਸ਼ਾ ਨਹੀਂ ਸਮਝ ਆਉਂਦੀ ਤਾਂ ਮੈਨੂੰ ਕੱਢਣਾ ਆਉਂਦਾ ਵਾ।
ਕੱਢਣੀ ਪੈਣੀ ਆ। ਚਲੋ ਮੰਮੀ, ਇੰਜ ਕਰੋ, ਜੇ ਨਹੀਂ ਨਾ ਇਹਨੂੰ ਇੱਜ਼ਤ ਕਬੂਲ ਤੇ ਭਾਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਫਾਇਆ ਨਿਬੇੜੋ ਇਹਦਾ।
ਚੱਲ ਧੱਕਿਆਂ ਨਾਲ ਹੀ ਕੱਢਣੀ ਪੈਣੀ, ਏਦਾਂ ਨਹੀਂ ਇਹਨੇ ਜਾਣਾ।
ਏਦਾਂ ਹੀ ਕੰਮ ਰੋਕ ਆਉਣਾ ਅਸੀਂ। ਹਾਂ, ਕੱਲ ਕਰੇ ਸੋ ਅੱਜ ਕਰ, ਆਜ ਕਰੇ ਸੋ ਅਬ।
ਆ ਜਾ
ਵੇਟ ਕੀ ਕਰਨੀ ਹੁਣ, ਇਹਦਾ ਫਾਇਆ ਨਿਬੇੜੋ ਪਰੇ, ਕੱਢੋ ਧੱਕੇ ਮਾਰ ਕੇ ਬਾਹਰ।
ਆ ਜਾ, ਕਰਦੇ ਗੱਲ ਇਹਦੇ ਨਾਲ।
ਭਾਜੀ ਦੀ ਵੀ ਜ਼ਿੰਦਗੀ ਬਰਬਾਦ ਕੀਤੀ।
ਆਹ ਕੁੜੇ ਮੋਟਰਸਾਈਕਲ ਤੇ ਕੌਣ ਆਇਆ ਵੇਖਾਂ।
ਵੇਖ ਸਹੀ ਮੰਮੀ। ਹਾਂ ਮੰਮੀ, ਭਾਜੀ ਆ ਗਏ ਹੀ। ਭਾਜੀ ਆ ਗਏ।
ਇਹ ਅੱਜ ਪਹਿਲਾਂ ਹੀ ਆ ਗਿਆ ਦੋ ਘੰਟੇ।
ਪਤਾ ਨਹੀਂ ਕੀ ਗੱਲ ਹੀ ਆ।
ਇਹਨੂੰ ਕਿਤੇ ਫੋਨ ਫਾਨ ਤੇ ਨੀ, ਪਰ ਫੋਨ ਤੇ ਉਹਦੇ ਕੋਲ ਹੈ ਨਹੀਂ।
ਫੋਨ ਤੇ ਹੈਗਾ ਹੀ ਨਹੀਂ ਉਹਦੇ ਕੋਲ।
ਆਹੋ, ਇਹ ਪਹਿਲਾਂ ਹੀ ਆ ਗਿਆ। ਆ ਗਿਆ ਵਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਾ ਸੁਖਵਿੰਦਰ, ਪਾਣੀ ਲਿਆ।
ਨਹੀਂ, ਕੋਮਲ ਕਿੱਥੇ ਨਜ਼ਰ ਨਹੀਂ ਹੁੰਦੀ ਵੀ ਕਿਤੇ?
ਤੂੰ ਮੈਨੂੰ ਪਹਿਲਾਂ ਆ ਵੇਖ ਵੀ ਆ ਕੁੜੀ ਕਿੱਦਾਂ ਦੀ ਆ।
ਠੀਕ ਆ, ਕੁੜੀਆਂ ਵਰਗੀ ਕੁੜੀ ਆ। ਕੋਮਲ ਕਿੱਥੇ ਮੈਂ ਗਿਆ?
ਕੋਮਲ ਵੀ ਇੱਥੇ ਹੀ ਹੈਗੀ। ਤੂੰ ਦੱਸ ਆ ਕੁੜੀ ਪਸੰਦ ਵਾ?
ਨਹੀਂ, ਕੁ- ਮੈਂ ਪਸੰਦ ਨੂੰ ਕਰਨਾ, ਕੁੜੀਆਂ ਵਰਗੀ ਕੁੜੀ ਹੈ, ਕੀ ਕਰਨਾ ਮੈਂ?
ਤੂੰ ਉਹਦਾ ਕੁੜੀ ਪ- ਸੋਹਣੀ ਆ ਨਾ?
ਹਾਂ ਹਾਂ, ਠੀਕ ਆ ਕੁੜੀ, ਕੁੜੀ ਦੀ ਕੀ ਕਹਿਣਾ।
ਆਹੋ, ਦੱਸਦੀ ਆ ਤੈਨੂੰ ਮੈਂ।
ਕੋਮਲ ਕਿੱਥੇ ਗਈ ਜੇ, ਦੱਸੋ।
ਇੱਥੇ ਹੀ ਆ ਕੋਮਲ। ਆ ਵੇਖ, ਤੂੰ ਦੱਸ ਮੈਨੂੰ ਵੀ ਤੈਨੂੰ ਕੁੜੀ ਪਸੰਦ ਵਾ ਨਾ ਉਹਦਾ?
ਮੰਮੀ, ਮੈਨੂੰ ਕੁੜੀ ਬਾਰੇ ਕਿਉਂ ਬਾਰ-ਬਾਰ ਪੁੱਛਦੇ ਪਏ ਆ? ਕੀ ਗੱਲ ਆ ਵੈਸੇ, ਦੱਸੋ ਨਾ ਤੁਸੀਂ।
ਗੱਲ ਇਹ ਆ ਵੀ ਇਹ ਕੁੜੀ ਮੈਂ ਵੇਖੀ ਤੇਰੇ ਵਾਸਤੇ।
ਲੈ, ਮੇਰਾ ਕੋਮਲ ਨਾਲ ਵਿਆਹ ਹੈ ਤੇ ਮੈਂ ਦੂਜੀ ਕੁੜੀ ਕਿੱਥੋਂ ਵੇਖ ਲੂੰਗਾ ਮੈਂ?
ਉਹ ਉਹਨੂੰ ਮੈਂ ਦਿੱਤਾ ਕੱਢ।
ਕਿਉਂ ਕੱਢਿਆ ਉਹਨੂੰ?
ਕੱਢਣਾ ਨਹੀਂ ਆ, ਮੈਨੂੰ ਵੀ ਪੋਤੇ ਪੋਤੀਆਂ ਚਾਹੀਦੇ। ਉਹਨੂੰ ਦਿੱਤਾ ਮੈਂ ਕੱਢ ਤੇ ਇਹ ਕੁੜੀ ਨਾਲ ਗੱਲਬਾਤ ਹੋ ਗਈ ਰਿਸ਼ਤੇ ਦੀ ਅ, ਉਹਦੇ ਘਰ ਵਾਲਿਆਂ ਨਾਲ, ਤੇ ਇਹਦੇ ਨਾਲ ਮੈਂ ਤੇਰਾ ਕਰਨਾ ਵਾ ਵਿਆਹ।
ਨਹੀਂ ਮੰਮੀ, ਇਹ ਨਹੀਂ ਗੱਲ ਹੋ ਸਕਦੀ। ਕੋਮਲ ਕਿੱਥੇ ਆ?
ਕੋਮਲ ਚ- ਕੱਢਤੀ ਆ ਮੈਂ, ਚਲ ਗਈ ਆਪਣੇ ਪੇਕੇ।
ਕਦੋਂ ਦੀ ਕੱਢੀ ਆ?
ਅਹ ਚਲ ਗਈ ਆ ਉਹ।
ਮੈਂ ਚੱਲਾਂ, ਮੈਂ ਮਗਰ ਜਾਂਦਾ ਉਹਦੇ।
ਤੂੰ ਜਾਣਾ ਨਹੀਂਗਾ?
ਨਹੀਂ ਨਹੀਂ, ਮੈਂ ਚੱਲਾਂ ਵਾਂ।
ਨਹੀਂ, ਫਿਰ ਵੇਖ ਲਈ।
ਮੰਮੀ, ਹਾਂ ਉਹ ਕੁੜੀ।
ਆਹੋ।
ਇਹਨੂੰ ਫੇਰ ਲੈ ਆਇਆ ਵਾਂ ਮੈਂ ਤੇ ਮਹਾਂ ਕੱਢੀ ਸੀ।
ਮੰਮੀ, ਇਹ ਮੇਰੀ ਘਰ ਵਾਲੀ ਆ, ਮੈਂ ਇਹਨੂੰ ਆਪਣੇ ਨਾਲ ਰੱਖਣਾ ਬਸ, ਮੈਂ ਇਹਨੂੰ ਨਹੀਂ ਛੱਡ ਸਕਦਾ।
ਮੈਨੂੰ ਪਤਾ ਵਾ ਘਰ ਵਾਲੀ ਆ।
ਮੈਂ ਕਿਤੇ ਕਿਰਾਏ ਦੇ ਇੱਕ ਵੱਖਰਾ ਰਹਿ ਕੇ ਕਮਰਾ ਲੈ ਕੇ ਮੈਂ ਰਹਿ ਪਊਂਗਾ, ਪਰ ਇਹਨੂੰ ਮੈਂ ਛੱਡ ਨਹੀਂ ਸਕਦਾ।
ਮੈਨੂੰ ਵੀ ਪੋਤੇ ਪੋਤੀਆਂ ਚਾਹੀਦੇ ਆ।
ਮੰਮੀ, ਉਹਦੀ ਕੀ ਗਰੰਟੀ ਆ ਜੇ ਉਹਦੇ ਨਾ ਬੱਚਾ ਫੇਰ ਹੋਇਆ? ਹੁਣ ਤੇ ਮੇਰੇ ਨਾਲ ਹੈਗੀ ਨਾ, ਇਹ ਮੇਰੇ ਨਾਲ ਜ਼ਿੰਦਗੀ ਕੱਟਦੀ ਵੀ, ਘਰ ਦੀ ਰੋਟੀ ਪਾਣੀ ਸਾਰਾ ਕੁਝ ਕੰਮ ਕਰਦੀ ਪਈ ਇਹ ਘਰ। ਜਿਹੜੀ ਦੂਜੀ ਨੂੰਹ ਆ ਗਈ, ਕੀ ਪਤਾ ਕਰੂਗੀ ਕਿ ਨਹੀਂ ਕਰੂਗੀ ਤੁਹਾਡੀ ਸੇਵਾ। ਇਹ ਤੁਹਾਡੀ ਸੇਵਾ ਕਰ।
ਮੈਨੂੰ ਕੰਮ ਦਾ ਮਤਲਬ ਨਹੀਂ ਆ, ਮੈਨੂੰ ਧੀਆਂ ਪੁੱਤਾਂ ਦਾ ਮਤਲਬ ਵਾ।
ਮੰਮੀ, ਤੁਹਾਨੂੰ ਮੈਂ ਦੱਸਿਆ ਵਾ, ਕੀ ਪਤਾ ਉਹਦੇ ਘਰ ਵੀ ਬੱਚਾ ਨਾ ਹੋਵੇ, ਫੇਰ ਫੇਰ ਤੁਸੀਂ ਕੀ ਕਰੋਗੇ? ਮੰਮੀ, ਜਿੱਥੇ ਤੁਸੀਂ ਇਹਨੂੰ ਕੋਮਲ ਨੂੰ ਕੱਢਤਾ, ਉੱਥੇ ਤੁਸੀਂ ਮੈਨੂੰ ਵੀ ਕੱਢਤਾ। ਤੇ ਮੈਂ ਹੁਣ ਮੈਂ ਇਹਨਾਂ ਚੱਲ ਜਾਣਾ ਜਾ ਕੇ, ਮੈਂ ਆਪਣਾ ਕੋਈ ਕੰਮ ਰੱਖੂੰ, ਕੋਈ ਗੱਲ ਨਹੀਂ। ਮੈਂ ਜਿੱਥੇ ਵੀ ਰਵਾਂ ਖੁਸ਼ ਰਹੂੰਗਾ, ਤੁਸੀਂ ਵੀ ਖੁਸ਼ ਰਹੋ। ਮੈਂ ਇਹਨੂੰ ਨਾਲ ਲੈ ਕੇ ਚੱਲਾਂ ਵਾਂ। ਮੈਂ ਕੋਈ ਨਹੀਂ ਕਿਰਾਏ ਤੇ ਕਮਰਾ ਲੈ ਲਾਂਗਾ, ਮੇਰਾ ਉੱਥੇ ਸਰ ਜੂਗਾ, ਕੋਈ ਗੱਲ ਨਹੀਂ। ਜੇ ਤੁਸੀਂ ਬੱਚਾ ਹੀ ਵੇਖਦੇ ਪਏ ਆ, ਇਕੱਲਾ ਹੀ ਕਹਿੰਦੇ ਪਏ ਤੁਸੀਂ ਕਿ ਬੱਚਾ ਹੀ ਚਾਹੀਦਾ, ਮੈਂ ਉਹਦਾ ਆਪਣੇ ਬੱਚੇ ਬਿਨਾਂ ਹੀ ਖੁਸ਼ ਹਾਂ, ਮੈਂ ਇਹਨਾਂ ਜਨਾਨੀ ਨਾਲ ਖੁਸ਼ ਹਾਂ ਆਪਣੀ ਨਾਲ। ਬਸ ਤਾਂ ਜਿਹੜੀ ਗੱਲ ਕਹਿਤੀ ਤੇ ਚੱਲ ਕੋਮਲ।